ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਇਸ ਵੇਲੇ ਬਹੁਤ ਸ਼ਸ਼ੋਪੰਜ ਹੈ। ਆਖਰਕਾਰ ਹੋ ਕੀ ਰਿਹਾ, ਬੰਗੇ ਸ਼ਹਿਰ ਦੇ ਵਿੱਚ ਕੀ ਹੋਇਆ ਔਰ ਤਿੰਨ ਸੌ ਅਠਾਈ ਪਾਵਨ ਸਰੂਪ ਆਖਰ ਹੈ ਕਿੱਥੇ, ਸਰਕਾਰ ਯੂ ਟਰਨ ਕਿਉਂ ਲੈ ਲੈਂਦੀ ਹੈ? ਇਸ ਵੇਲੇ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ 'ਚ ਹੋਣਗੇ, ਪਰ ਅਸਲ ਦੇ ਵਿੱਚ ਬੰਗੇ ਸ਼ਹਿਰ ਦੇ ਨਾਲ ਜੁੜਿਆ ਜਿਹੜਾ ਇਹ ਮਾਮਲਾ ਆ, ਖਾਸ ਤੌਰ ਦੇ ਉੱਤੇ ਬੰਗੇ ਸ਼ਹਿਰ ਦੇ ਨਾਲ ਜੁੜਿਆ ਹੋਇਆ ਮਾਮਲਾ, ਜੋ ਰਾਜਾ ਸਾਹਿਬ ਦੀ ਉਹ ਜਾਂ ਤਾਂ ਮਜ਼ਾਰ ਹੈ ਜਾਂ ਗੁਰਦੁਆਰਾ ਹੈ, ਉਹ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਉੱਥੇ ਸਰੂਪ ਕਿਵੇਂ ਗਏ ਜਾਂ ਉੱਥੋਂ ਇਹ ਪੰਥਕ ਪੋਲਿਟਿਕਸ ਕਿਵੇਂ ਆਪਰੇਟ ਕਰਨ ਲੱਗ ਗਈ। ਮੇਰੇ ਨਾਲ ਮੌਜੂਦ ਨੇ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ। ਭਾਈ ਸਾਹਿਬ, Oneindia Punjabi ਦੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਹਿਬ ਸਿੰਘ ਜੀ।
ਭਾਈ ਸਾਹਿਬ, ਲੰਘੇ ਕੱਲ ਤੋਂ, ਇਨਫੈਕਟ ਕੱਲ ਸ਼ਾਮ ਤੋਂ ਇਹ ਖਬਰ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਨੇ ਯੂ ਟਰਨ ਲੈ ਲਿਆ ਰਾਜਾ ਸਾਹਿਬ ਵਾਲੇ ਮਾਮਲੇ ਨੂੰ ਲੈ ਕੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਸੰਦਰਭ ਦੇ ਵਿੱਚ ਮੁੱਖ ਮੰਤਰੀ ਪਹਿਲਾਂ ਇਹ ਦਾਅਵਾ ਕਰਦੇ ਆ ਕਿ ਉੱਥੇ ਸਰੂਪ ਪਏ ਹੋਏ ਨੇ ਤੇ ਉਸ ਤੋਂ ਬਾਅਦ ਹੁਣ ਇਹ ਸਾਰਾ ਮਾਮਲਾ ਵਾਪਸ ਘੁੰਮ ਜਾਂਦਾ। ਜੇ ਆਪਾਂ ਇਸ ਪੂਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤੁਸੀਂ ਕਿਵੇਂ ਦੇਖਦੇ ਹੋ?
ਵੈਸੇ ਤਾਂ ਦੇਖੋ, ਇਹਦੇ ਬਾਬਤ ਬਹੁਤ ਸਾਰੀ ਇੰਟਰਵਿਊਜ਼ ਜਿਹੜੀਆਂ ਹੋ ਚੁੱਕੀਆਂ ਹੋਈਆਂ ਨੇ, ਮਗਰ ਮੈਂ ਫਿਰ ਵੀ ਹੈਰਾਨ ਆ ਕਿ ਜਿਹੜੀ ਜਾਣਕਾਰੀ ਹੈ ਉਹ ਖੁੱਲ੍ਹ ਕੇ ਪਤਾ ਨਹੀਂ ਕਿਉਂ ਨਹੀਂ ਦਿੱਤੀ ਜਾ ਰਹੀ।
ਹੂੰ
ਕਿਉਂਕਿ ਜਿਹੜਾ ਇਹ ਹੁਣ ਸਾਰੀ ਗੱਲਬਾਤ 'ਚ ਮੋੜ ਆਇਆ ਨਾ, ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਗੱਲ ਹੈਗੀ ਆ, ਜਿਹਦੇ 'ਚ ਲਾਪਤਾ ਸਰੂਪਾਂ ਦੀ ਜਿਹੜੀ ਜਾਣਕਾਰੀ ਲੱਭਦੇ ਲੱਭਦੇ ਜਿਹੜੇ ਬੰਗੇ ਦੇ ਵਿੱਚ ਰਾਜਾ ਸਾਹਿਬ ਦਾ ਜਿਹੜਾ ਸਥਾਨ ਬਣਿਆ ਹੋਇਆ, ਉਸ ਥਾਂ ਦੇ ਨਾਲ ਜਿਹੜੀ ਇਹ ਗੱਲ, ਨਹੀਂ ਗੁਰਦੁਆਰਾ ਨਹੀਂ ਹੈਗਾ ਉਹ, ਉਹ ਦੱਸਾਂਗੇ ਤੁਹਾਨੂੰ ਉਹਦਾ, ਉਹਦੇ ਬਾਰੇ ਸਾਰੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਮੋਟੀ ਮੋਟੀ ਕਿ ਕਿਉਂਕਿ ਮੈਂ ਉੱਥੇ ਗਿਆ ਹੋਇਆ, ਮੈਂ ਉੱਥੇ ਗਿਆ ਹੋਇਆ, ਇਸ ਕਰਕੇ ਮੈਂ ਤੁਹਾਨੂੰ ਦੱਸ ਸਕਦਾ ਕਿ ਉੱਥੇ ਕੀ ਬਣਿਆ ਹੋਇਆ, ਕਿਵੇਂ ਬਣਿਆ ਹੋਇਆ।
ਹੂੰ ਗੁਰਦੁਆਰਾ ਹੂੰ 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 ਹੂੰ
ਜਿਹੜਾ ਤਾਂ ਇਹ ਰਾਜਾ ਸਾਹਿਬ ਦਾ ਉੱਥੇ ਥਾਂ ਬਣਿਆ ਹੋਇਆ ਨਾ, ਉਹ ਥਾਂ ਦੇ ਵਿੱਚ ਉਹ ਜਿਹੜੀ ਮੇਨ ਜਗ੍ਹਾ ਆ, ਉਹ ਉਹਨੂੰ ਅੰਗੀਠਾ ਸਾਹਿਬ ਦੀ ਤਰ੍ਹਾਂ ਉਹਨਾਂ ਨੇ, ਮਤਲਬ ਉਹਨੂੰ ਅੰਗੀਠਾ ਸਾਹਿਬ ਕਹਿੰਦੇ ਆ, ਤੇ ਉੱਥੇ ਕਹਿੰਦੇ ਆ ਕਿ ਉਹਨਾਂ ਨੇ ਆਖਰੀ ਸਮਾਂ ਆਪਣਾ ਸਵਾਸ, ਆਖਰੀ ਸਵਾਸ ਉੱਥੇ ਛੱਡੇ, ਤੇ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਉੱਥੇ ਹੋਇਆ, ਤੇ ਉਹ ਜਿਹੜੀ ਜਗ੍ਹਾ ਹੈਗੀ ਆ ਉਹ ਇੱਕ ਤਰ੍ਹਾਂ ਦੀ ਮਜ਼ਾਰ ਦੀ ਤਰ੍ਹਾਂ ਬਣੀ ਹੋਈ ਹੈ।
ਹੂੰ ਹੂੰ
ਹੁਣ ਉਹ ਕੀ ਗੱਲ ਹੈਗੀ ਆ, ਜਿਹੜੀ ਤਾਂ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਸ਼ਰਧਾ ਆ,
ਜੀ,
ਉਹ ਸ਼ਰਧਾ ਜਿਹੜੀ ਆ ਮੈਂ ਇਹ ਮੰਨ ਮੰਨ ਵੀ ਲੈਣਾ ਇੱਕ ਵਾਰੀ ਕਿ ਚਲੋ ਹਰ ਤਰ੍ਹਾਂ ਦੇ ਲੋਕ ਨੇ, ਹਰ ਤਰ੍ਹਾਂ ਦੇ ਧਰਮ ਤੋਂ ਉੱਥੇ ਲੋਕ ਜਾਂਦੇ ਹੋਣਗੇ, ਬੰਦਿਆਂ ਦੇ ਵਿੱਚ ਆਪਣੇ ਧਰਮ ਨੂੰ ਲੈ ਕੇ ਕਈਆਂ ਨੂੰ ਉਸ ਤਰੀਕੇ ਦੀ ਵਿਸ਼ਵਾਸ ਵਾਲੀ ਗੱਲ ਨਹੀਂ ਹੁੰਦੀ, ਕਿਸੇ ਜਗ੍ਹਾ ਤੇ ਜ਼ਿਆਦਾ ਜਾ ਕੇ ਵਿਸ਼ਵਾਸ ਬਣ ਜਾਂਦਾ, ਇਹ ਹੋ ਸਕਦਾ ਲਾਜ਼ਮੀ ਹੈ।
ਹੂੰ ਹੂੰ ਹੂੰ
ਪਰ ਗੱਲ ਤੇ ਹੈਗੀ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈ,
ਹੂੰ
ਉਹ ਜਗ੍ਹਾ ਤਾਂ ਫਿਰ ਗੁਰਦੁਆਰਾ ਸਾਹਿਬ ਹੀ ਹੋ ਸਕਦੀ ਨਾ, ਜਾਂ ਉਹ ਸਿਰਫ ਗੁਰਦੁਆਰਾ ਸਾਹਿਬ ਹੋ ਸਕਦੀ ਹੈ, ਜਾਂ ਉਹ ਮਜ਼ਾਰ ਹੋ ਸਕਦੀ ਹੈ, ਜਾਂ ਉਹ ਮੰਦਿਰ ਹੋ ਸਕਦਾ ਹੈ, ਜਾਂ ਉਹ ਮਜ਼ਾਰ ਹੋ ਸਕਦਾ ਹੈ।
ਹੂੰ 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 ਹੂੰ
ਮਤਲਬ ਇਹ ਸਾਰਾ ਕੁਝ ਮਿਕਸ ਨਹੀਂ ਹੋ ਸਕਦਾ ਨਾ।
ਹੂੰ
ਹੁਣ ਜਿਹੜੇ ਉੱਥੇ ਬੰਦੇ ਗਏ ਨੇ, ਉਹਨਾਂ ਨੇ ਅੰਦਰ ਜਾ ਕੇ ਦੇਖਿਆ ਹੋਊਗਾ, ਜਾਂ ਜਿਨ੍ਹਾਂ ਨੂੰ ਧਰਮ ਦੀ ਸਮਝ ਹੋਊਗੀ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਹੋਊਗਾ ਕਿ ਅੰਦਰ ਕੀ ਮਾਹੌਲ ਹੈਗਾ।
ਹੂੰ ਹੂੰ
ਜਿਹੜੀ ਉਹਦੀ ਹਿਸਟਰੀ ਹੈਗੀ ਆ, ਉਹ ਹੈਗੀ ਆ ਕਿ ਜਿਹੜਾ ਰਸੋਈ ਘਰ ਜਿਹੜਾ ਉਹਨਾਂ ਦਾ, ਜਿਹਨੂੰ ਰਸੋਖਾਨਾ ਕਹਿੰਦੇ ਆ, ਉਹ ਜਿਹੜਾ ਲੰਗਰ ਜਿਹੜਾ ਹੈਗਾ ਹਰ ਜਗ੍ਹਾ ਪਹੁੰਚਦਾ ਕਰਦਾ ਆ। ਲੰਗਰ ਨੂੰ ਲੈ ਕੇ ਜੇ ਕੋਈ ਵੀ ਲੋੜਵੰਦ ਬੰਦਾ ਆ, ਕੋਈ ਭੁੱਖਾ ਆ, ਉਹਨੂੰ ਉੱਥੇ ਜਾ ਕੇ ਲੰਗਰ ਛਕਣ ਨੂੰ ਮਿਲਦਾ ਆ।
ਹੂੰ
ਇਹ ਇੱਕ ਤਰ੍ਹਾਂ ਦਾ ਸਮਾਜ ਨੂੰ ਮੈਸੇਜ ਆ ਕਿ ਕੋਈ ਜਿਹੜਾ ਵੀ ਬੰਦਾ ਅਗਰ ਰਾਜਾ ਸਾਹਿਬ ਕੋ ਆਂਦਾ ਆ, ਚਾਹੇ ਉਹ ਦੁਨੀਆ 'ਚ ਨਹੀਂ ਹੈਗੇ, ਉਹਨਾਂ ਦੀ ਜਗ੍ਹਾ ਤੇ ਜਾ ਕੇ ਉਹ ਭੁੱਖਾ ਨਹੀਂ ਆ, ਉਹਨੂੰ ਛਕਣ ਨੂੰ ਜਿਹੜੀ ਆ ਲੰਗਰ ਦੀ ਉੱਥੇ ਫੈਸਿਲਿਟੀ ਹੈਗੀ ਆ।
ਜੀ ਹੂੰ ਹੂੰ ਹੂੰ
ਮਗਰ ਇੱਕ ਗੱਲ ਹੈਗੀ ਆ ਕਿ ਜੇ ਉਹ ਕਹਿੰਦੇ ਆ ਡੇਰਾ ਨਹੀਂ ਹੈਗਾ, ਰਾਜਾ ਸਾਹਿਬ ਦੇ ਉੱਥੇ ਜਿਹੜੇ ਟਰਸਟ ਨੂੰ ਚਲਾ ਰਹੇ ਆ, ਉਹ ਉਹ ਕਹਿੰਦੇ ਆ ਡੇਰਾ ਨਹੀਂ ਹੈਗਾ, ਤੇ ਉਹਨੂੰ ਇਹ ਵੀ ਨਾ ਨਾ ਕਹਿਣ ਕਿ ਉਹ ਗੁਰਦੁਆਰਾ ਸਾਹਿਬ ਹੈਗਾ।
ਹੂੰ ਹੂੰ
ਹੁਣ ਗੁਰਦੁਆਰਾ ਸਾਹਿਬ ਕਿੱਦਾਂ ਹੈਗਾ? ਜਦੋਂ ਤੁਸੀਂ ਰਾਜਾ ਸਾਹਿਬ ਦੇ ਉਸ ਚਾਰ ਦੀਵਾਰੀ ਕੰਪਲੈਕਸ ਦੇ ਅੰਦਰ ਜਾਂਦੇ ਆ, ਅੰਦਰ ਜਾਂਦੇ ਆ ਤਾਂ ਪਹਿਲਾਂ ਖੱਬੇ ਹੱਥ ਇੱਕ ਮੰਦਿਰ ਬਣਿਆ ਹੋਇਆ, ਮੰਦਿਰ ਬਣਿਆ ਹੋਇਆ ਪ੍ਰੋਪਰ ਮੰਦਿਰ ਬਣਿਆ ਹੋਇਆ।
ਜੀ ਠੀਕ ਹੈ, ਮੰਦਿਰ ਹੈ ਉਹ, ਹੂੰ
ਮੰਦਿਰ ਦੀ ਪੌੜੀਆਂ ਚੜ੍ਹਦੇ ਆ, ਉੱਪਰ ਘੰਟੀ ਲੱਗੀ ਹੋਈ ਆ, ਘੰਟੀ ਵਜਾ ਕੇ ਅੰਦਰ ਨੂੰ ਜਾਂਦੇ ਆ।
ਠੀਕ ਹੈ।
ਯਾਨੀ ਕਿ ਇੱਕ ਉੱਥੇ ਮੰਦਿਰ ਵੀ ਬਣਿਆ ਹੋਇਆ।
ਹੂੰ
ਅੱਗੇ ਜਾਓਗੇ ਤੁਸੀਂ, ਵੱਡਾ ਸਾਰਾ ਜਿਹੜਾ ਘੇਰਾ ਹੈ, ਉਹਦੇ ਵਿੱਚ ਉਹ ਇੱਕ ਮਜ਼ਾਰ ਬਣੀ ਹੋਈ ਹੈ। ਉਸ ਮਜ਼ਾਰ ਨੂੰ ਕਹਿ ਲਓ ਜਾਂ ਉਹਨਾਂ ਦਾ ਅੰਗੀਠਾ ਕਹਿ ਲਓ, ਜਿਹੜਾ ਉੱਥੇ ਅੰਦਰ ਜਾ ਕੇ ਮਤਲਬ ਉਹਦੇ ਅੰਦਰ ਸੋਨੇ ਦਾ ਇੱਕ ਕਮਰਾ ਵੀ ਬਣਿਆ ਹੋਇਆ।
ਹੂੰ
ਕਹਿੰਦੇ ਉੱਥੇ ਪੈਂਤੀ ਕਿਲੋ ਸੋਨੇ ਦੀ ਜਿਹੜੀ ਹੈ ਉਹ ਸਾਰੀ ਉਸਾਰੀ ਕੀਤੀ ਗਈ ਹੋਈ ਹੈ, ਤੇ ਉਹਦੇ ਅੰਦਰ ਉਹਨਾਂ ਦਾ ਥਾਂ ਬਣਿਆ ਹੋਇਆ। ਕਹਿੰਦੇ ਜੀ ਉਹਨਾਂ ਦੀ ਤਸਵੀਰ ਨਹੀਂ ਹੈਗੀ।
ਹੂੰ
ਗੱਲ ਤਸਵੀਰ ਹੋਣ ਨਾ ਹੋਣ ਦੀ ਨਹੀਂ ਹੈਗੀ ਹੈ, ਗੱਲ ਹੈਗੀ ਕਿ ਉਹਨਾਂ ਦੀ ਥਾਂ ਬਣੀ ਹੋਈ ਹੈ।
ਹੂੰ
ਜੇ ਥਾਂ ਬਣੀ ਹੋਈ ਹੈ ਤਾਂ ਇਹਦਾ ਮਤਲਬ ਹੈ ਕਿ ਉਹ ਜਿਹੜੀ ਗੁਰਮਤਿ ਦੇ ਅਨੁਸਾਰ ਜਿਹੜੀ ਗੱਲ ਹੈ, ਥਾਂ ਪੂਜਣ ਵਾਲੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਜਣਾ, ਇਹ ਦੋਨੋਂ ਅਲੱਗ-ਅਲੱਗ ਚੀਜ਼ਾਂ ਹੋ ਗਈਆਂ।
ਹੂੰ ਹੂੰ
ਹੁਣ ਇਹਦੇ ਬਾਰੇ ਬਲਦੇਵ ਸਿੰਘ ਵਡਾਲਾ ਉਹਨਾਂ ਦੀ ਵੀ ਸਟੇਟਮੈਂਟ ਆਈ ਹੈ, ਨਾਲ ਖੋਸੇ ਹੋਣਾ ਵੀ ਬੈਠੇ ਆ, ਨਾਲ ਬਲਦੇਵ ਸਿੰਘ ਸਿਰਸਾ ਵੀ ਬੈਠੇ ਆ, ਸਾਰੇ ਬੈਠੇ ਆ, ਸਭ ਨੇ ਐਵੀਡੈਂਸ ਦੇ ਨਾਲ ਗੱਲ ਕੀਤੀ।
ਹੂੰ ਹੂੰ ਹੂੰ
ਮਗਰ ਕੋਈ ਇਹ ਗੱਲ ਨਹੀਂ ਕਹਿ ਰਿਹਾ ਜਾਂ ਇਹ ਗੱਲ ਨਹੀਂ ਹਜੇ ਤੱਕ ਕੀਤੀ ਕਿ ਉੱਥੇ ਗੁਰਦੁਆਰਾ ਸਾਹਿਬ ਦੇ ਹੋਣ ਦੇ ਨਾਲ ਗੁਰਦੁਆਰਾ ਸਾਹਿਬ ਦੀ ਜਿਹੜੀ ਮਰਿਆਦਾ ਦਾ ਪਾਲਣ ਨਾ ਹੋਣ ਕਰਕੇ ਜਿਹੜਾ ਗੁਰੂ ਦੇ ਨਾਲ ਸਰੀਕੇ ਵਾਲਾ ਵਿਵਹਾਰ ਹੋ ਰਿਹਾ, ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਹੂੰ ਹੂੰ ਅੱਛਾ, ਇਹਦੇ ਨਾਲ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਜੇ ਉੱਥੇ ਥਾਂ ਬਣਾਈ ਹੋਈ ਹੈ, ਜਿਹਨੂੰ ਭਾਵੇਂ ਮਜ਼ਾਰ ਕਹਿ ਲਓ ਜਾਂ ਡੇਰਾ ਕਹਿ ਲਓ, ਕੀ ਉਸ ਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਭੇਜੇ ਜਾ ਸਕਦੇ ਆ?
ਦੇਖੋ, ਪਹਿਲੇ ਤਾਂ ਇਹ ਗੱਲ ਹੈਗੀ ਹੈ ਕਿ ਜੇ ਉਹ ਕਾਮਨ ਕੰਪਲੈਕਸ ਹੈਗਾ ਤੇ ਉਧਰ ਗੁਰੂ ਗੁਰਦੁਆਰਾ ਸਾਹਿਬ ਨਹੀਂ ਬਣ ਸਕਦਾ, ਗੁਰਦੁਆਰਾ ਸਾਹਿਬ ਨਹੀਂ ਬਣ ਸਕਦਾ ਤੇ ਜਿੱਥੇ ਗੁਰਦੁਆਰਾ ਸਾਹਿਬ,
ਹੂੰ ਹੂੰ ਨਹੀਂ, ਏਦਾਂ ਦਾ ਸੋਢਲ ਸੋਢਲ ਮੰਦਿਰ ਦੇ ਨਾਲ ਗੁਰਦੁਆਰਾ ਹੈਗਾ।
ਮੈਂ ਦੱਸਦਾ, ਜਿਹੜਾ ਸੋਢਲ ਮੰਦਿਰ ਤੇ ਗੁਰਦੁਆਰਾ ਬਣਿਆ ਨਾ, ਉਹਦੇ ਵਿੱਚ ਵੀ ਇਹੀ ਵਿਵਾਦ ਹੈਗਾ, ਉੱਥੇ ਵੀ ਵਿਵਾਦ ਇਹੀ ਗੱਲ ਦਾ।
ਹੂੰ ਜੀ
ਉੱਥੇ ਜਿਹੜੀ ਬਾਉਂਡਰੀ ਆ ਮੰਦਿਰ ਤੇ ਗੁਰਦੁਆਰੇ ਦੇ ਵਿੱਚ, ਉਹ ਬਾਉਂਡਰੀ ਨਾ ਬਣਨ ਕਰਕੇ ਉੱਥੇ ਵਿਵਾਦ ਆ।
ਹੂੰ ਹੂੰ
ਗੁਰਦੁਆਰੇ ਵਾਲੇ ਉੱਥੇ ਬਾਉਂਡਰੀ ਬਣਾਉਣਾ ਚਾਹੁੰਦੇ ਆ ਕਿ ਇਹ ਜਿਹੜਾ ਮੰਦਿਰ ਹੈ ਇਹਦਾ ਰਸਤਾ ਵੱਖਰਾ ਆ, ਗੁਰਦੁਆਰੇ ਦਾ ਰਸਤਾ ਵੱਖਰਾ ਆ, ਕੰਧ ਹੋਣੀ ਚਾਹੀਦੀ ਹੈ ਤਾਂ ਕਿ ਥਾਂ ਵੱਖਰੀ ਵੱਖਰੀ ਹੋ ਜਾਵੇ।
ਜੀ ਹੂੰ
ਮਗਰ ਉਹ ਨਹੀਂ ਹੋਣ ਕਰਕੇ ਉਹਦਾ ਵਿਵਾਦ ਕਰੀਬ ਤਿੰਨ ਚਾਰ ਸਾਲ ਬਾਅਦ ਉੱਥੇ ਵੱਡਾ ਝਗੜਾ ਹੁੰਦਾ ਹੀ ਹੁੰਦਾ।
ਹੂੰ ਹੂੰ
ਗੱਲ ਤੇ ਆਪਣੀ ਮੁੜ ਦੁਬਾਰਾ ਆਈਏ, ਉਹ ਕਹਿੰਦੇ ਕਿ ਇਹ ਡੇਰਾ ਨਹੀਂ ਹੈਗਾ।
ਜੀ ਜੀ ਹੂੰ
ਜੇ ਉਹ ਡੇਰਾ ਨਹੀਂ ਹੈਗਾ, ਡੇਰਾ ਉਹਨਾਂ ਦੀ ਗੱਲ ਠੀਕ ਵੀ ਹੈਗੀ ਹੈ, ਕਹਿੰਦੇ ਉਹ ਉੱਥੇ ਕਿਉਂਕਿ ਕੋਈ ਸਾਧ ਨਹੀਂ ਬੈਠਾ, ਇਸ ਕਰਕੇ ਡੇਰਾ ਨਹੀਂ ਹੈਗਾ।
ਜੀ ਡੇਰਾ ਨਹੀਂ ਹੈ।
ਮਗਰ ਉੱਥੇ ਥਾਂ ਤੇ ਹੈਗੀ ਹੈ ਨਾ ਕਿਸੇ ਦੀ, ਥਾਂ ਨੂੰ ਤੇ ਪੂਜ ਹੀ ਰਹੇ ਹੋ ਨਾ।
ਹੂੰ ਹੂੰ
ਹੁਣ ਜਿਹੜੇ ਉੱਧਰ ਦੇ ਟਰਸਟੀ ਨੇ ਜਾਂ ਜਿਹੜੇ ਉੱਧਰ ਦੇ ਬੁਲਾਰੇ ਮੀਡੀਆ ਨੂੰ ਸੰਬੋਧਨ ਹੋਏ ਆ ਹਨਾ, ਉਹਨਾਂ 'ਚ ਕੋਈ ਗੁਰਸਿੱਖ ਸਰੂਪ ਵਾਲਾ ਮੁੰਡਾ ਵੀ ਹੈ, ਖੈਰ ਉਹਦੀ ਆਸਥਾ ਰਾਜਾ ਸਾਹਿਬ 'ਚ ਜ਼ਿਆਦਾ ਹੈ, ਤੇ ਉਹ ਦਾਅਵਾ ਕਰੀ ਜਾਂਦਾ ਇੱਕ ਪਾਸੇ ਕਿ ਤੁਸੀਂ ਜਦ ਤੱਕ ਇੱਥੇ ਆਏ ਨਹੀਂ ਤਾਂ ਤੁਸੀਂ ਦੇਖਿਆ ਨਹੀਂ, ਤਾਂ ਤੁਸੀਂ ਕਹਿ ਕਿੱਦਾਂ ਸਕਦੇ ਆ?
ਹੂੰ ਹੂੰ
ਜਿਹੜਾ ਨੇ ਦੇਖਿਆ ਆ ਅੱਜ ਉਹ ਸਟੇਟਮੈਂਟ ਦੇ ਰਿਹਾ ਕਿ ਇੱਕ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਉਸੇ ਕੰਪਲੈਕਸ ਦੇ ਵਿੱਚ ਹੀ ਬਣਿਆ ਹੋਇਆ।
ਹੂੰ ਹੂੰ ਹੂੰ
ਉੱਥੇ ਜਿੱਦਾਂ ਇੱਕ ਜਗ੍ਹਾ ਦੇ ਉੱਤੇ ਇਹ ਮੰਨੋ ਕਿ ਸਾਰਿਆਂ ਨੂੰ ਲਿਆਉਣ ਦੇ ਲਈ ਉਹਨਾਂ ਦੇ ਧਰਮ ਦੇ ਸਥਾਨ ਵੀ ਬਣਾਤੇ ਤੇ ਰਾਜਾ ਸਾਹਿਬ ਦਾ ਸਥਾਨ ਵੀ ਬਣਾਤਾ ਹੈ,
ਹੂੰ ਓਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਉਹ ਵੀ ਆ ਜਾਣ, ਮੰਦਿਰ ਨੂੰ ਪੂਜਣ ਵਾਲੇ ਉਹ ਵੀ ਆ ਜਾਣ।
ਸਾਰੇ ਆ ਜਾਣ। ਮਤਲਬ ਜੋ ਜ਼ਿਆਦਾ ਵਰਗ ਤੇ ਇਹੀ ਹੈ ਨਾ ਪੰਜਾਬ 'ਚ, ਹਿੰਦੂ ਹੈ ਜਾਂ ਸਿੱਖ ਨੇ, ਜ਼ਿਆਦਾ ਇਹੀ ਨੇ।
ਬਿਲਕੁਲ ਬਿਲਕੁਲ। ਹੂੰ ਹੂੰ
ਹੁਣ ਦੋਨਾਂ ਦੀ ਥਾਂ ਬਣਾਤੀ, ਦੋਨਾਂ ਦੀ ਥਾਂ ਬਣਾਤੀ ਤੇ ਮੇਨ ਰਾਜਾ ਸਾਹਿਬ ਦਾ ਵੀ ਥਾਂ ਬਣਾਤਾ ਉੱਥੇ।
ਹੂੰ
ਹੁਣ ਗੱਲ ਕਰਦੇ ਪਏ ਨੇ ਕਿ ਉਹ ਹੈ ਕੀ, ਉਹ ਰਸੋਈ ਘਰ ਆ, ਰਸੋਖਾਨਾ ਆ।
ਹੂੰ ਹੂੰ
ਮਤਲਬ ਜੇ ਸਿਰਫ ਰਸੋਖਾਨਾ ਆ, ਫਿਰ ਉੱਥੇ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਤੇ ਮੰਦਿਰ ਬਣਾਉਣ ਦੀ ਲੋੜ ਕਿਉਂ ਪਈ?
ਹੂੰ ਹੂੰ
ਜੇ ਇਹ ਸਾਰਾ ਕੁਝ ਲੋੜ ਪਈ, ਮੰਨ ਲਓ ਪਈ, ਫਿਰ ਗੁਰਦੁਆਰਾ ਸਾਹਿਬ ਬਣਿਆ ਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਕਿੱਥੇ?
ਉੱਥੇ ਮਰਿਆਦਾ ਨਹੀਂ ਹੈ?
ਜਿੱਥੇ ਮਰਿਆਦਾ ਨੂੰ ਚੈੱਕ ਕਰਨ ਵਾਲੇ ਬੰਦੇ ਜਾ ਕੇ ਸਰਟੀਫਾਈਡ ਕਰ ਦੇਣ, ਉੱਥੇ ਮਤਲਬ ਕੀ ਕਹਿ ਦਈਏ ਮਰਿਆਦਾ ਹੈਗੀ ਕਿ ਨਹੀਂ ਹੈਗੀ?
ਨਹੀਂ, ਉੱਥੇ ਤਾਂ ਵਾਰ-ਵਾਰ ਇਹ ਕਲੇਮ ਕੀਤਾ ਜਾ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਆ ਉਹ ਪ੍ਰੋਪਰ ਮਰਿਆਦਾ ਦੇ ਨਾਲ ਰੱਖੀ ਹੋਈ ਹੈ, ਉੱਥੇ ਕੋਈ ਪ੍ਰੋਬਲਮ ਨਹੀਂ ਹੈ।
ਦੇਖੋ, ਇਹ ਤਾਂ harjinder singh dhami ਨੇ ਜਾ ਕੇ ਉੱਥੇ ਜਿਹੜੀ ਸਟੇਟਮੈਂਟ ਦਿੱਤੀ, ਉਹਦੇ ਕਰਕੇ ਹੀ ਸਾਨੂੰ ਇੰਟਰਵਿਊ 'ਚ ਦੱਸਣਾ ਪੈਣਾ ਆ।
ਤੁਸੀਂ ਦੱਸੋ, ਤੁਸੀਂ ਤਾਂ ਦੇਖਿਆ, ਕੀ ਮਰਿਆਦਾ ਉੱਥੇ?
ਦੇਖੋ, harjinder singh dhami ਉੱਥੇ ਜਾਂਦੇ ਆ, ਉਹ ਦਿੰਦੇ ਆ ਕਲੀਨ ਚਿੱਟ ਕਿ ਉਹ ਕਹਿੰਦੇ ਨੇ ਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਪਾਸਾ ਹੈਗਾ ਨਾ, ਗੁਰਦੁਆਰਾ ਸਾਹਿਬ ਦੇ ਜਿਹੜੀ ਜਗ੍ਹਾ ਹੈਗੀ ਆ, ਉਧਰ ਗੁਰਦੁਆਰਾ ਸਾਹਿਬ ਦੇ ਤਰ੍ਹਾਂ ਜਿੱਦਾਂ ਮਰਿਆਦਾ ਬਣਦੀ ਹੈ ਉਦਾਂ ਹੀ ਸਾਰਾ ਪ੍ਰਬੰਧ ਚੱਲ ਰਿਹਾ।
ਹੂੰ ਹੂੰ ਜੀ।
ਦੇਖੋ, ਜੇ ਤੁਸੀਂ ਕਹੋ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੈਦ ਕਰ ਲਓਗੇ ਤੇ ਤੁਸੀਂ ਉਹਨਾਂ ਨੂੰ ਕੈਦ ਵਿੱਚ ਸਾਰੀਆਂ ਉਹ ਸਹੂਲਤਾਂ ਦੇ ਸਕਦੇ ਹੋ, ਚਾਰ ਦੀਵਾਰੀ 'ਚ ਦੇ ਸਕਦੇ ਹੋ।
ਹੂੰ ਹੂੰ
ਉਸ ਤੋਂ ਬਾਹਰ ਜਿਹੜੀ ਉਹ ਜਗ੍ਹਾ ਆ, ਜਿਹੜਾ ਮੇਨ ਜਗ੍ਹਾ ਜਿੱਥੇ ਉਹਨਾਂ ਦੇ ਸਾਹਮਣੇ ਕਿਸੇ ਥਾਂ ਨੂੰ ਮੱਥੇ ਟੇਕੇ ਜਾ ਰਹੇ ਹੋਣ, ਉੱਥੇ ਵਿਪਰਵਾਦ ਨੂੰ ਜਗ੍ਹਾ ਦਿੱਤੀ ਗਈ ਹੋਵੇ, ਉੱਥੇ ਉਹ ਸਾਰਾ ਕੁਝ ਚੱਲੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਨੁਸਾਰ ਗਲਤ ਆ, ਜੋ ਸਾਡੇ ਸਿੱਖੀ ਦੇ ਮੁਤਾਬਕ ਜਿਹੜਾ ਹੈ ਉਹ ਸਿੱਖ ਨੂੰ ਨਹੀਂ ਕਰਨਾ ਚਾਹੀਦਾ, ਉਹ ਸਾਰਾ ਕੁਝ ਸਿੱਖ ਕਰ ਰਹੇ ਆ ਤੇ ਧਾਮੀ ਸਾਹਿਬ ਉੱਥੇ ਜਾ ਕੇ ਕਲੀਨ ਚਿੱਟ ਦੇ ਰਹੇ ਆ।
ਹੂੰ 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 ਹੂੰ
ਗੱਲ ਇਹ ਹੈਗੀ ਆ ਕਿ ਜਿਹੜਾ ਕਿਸੇ ਦਾ ਰਾਜਨੀਤਿਕ ਮਫਾਦ ਆ, ਜਿਨ੍ਹਾਂ ਨੇ ਧਾਮੀ ਨੂੰ ਭੇਜਿਆ, ਸੁਖਬੀਰ ਬਾਦਲ ਵਰਗਿਆਂ ਨੇ ਭੇਜਿਆ, ਉਹਨਾਂ ਨੂੰ ਵੋਟਾਂ ਚਾਹੀਦੀਆਂ, ਉਹਨਾਂ ਨੂੰ ਵੋਟਾਂ ਦਾ ਇਹਦੇ ਪਿੱਛੇ ਸਾਰਾ ਜਿਹੜਾ ਹੁਣ ਉੱਥੇ ਉਹ ਦਾਅਵਾ ਕਰਦੇ ਸੀ ਤੇ ਕਰੋੜਾਂ ਬੰਦੇ ਆਉਂਦੇ ਆ, ਮੰਨੋ ਕਰੋੜਾਂ ਬੰਦੇ ਆਉਂਦੇ ਆ, ਫਿਰ ਕਰੋੜਾਂ ਬੰਦਿਆਂ ਦਾ ਰਾਜਾ ਸਾਹਿਬ ਕਰਕੇ ਧਰਮ ਕੀ ਆ?
ਕਿਹਨਾਂ ਨੇ ਭੇਜ, ਕਿਉਂ? ਹੂੰ ਹੂੰ ਹੂੰ
ਕਿ ਉਹਨਾਂ ਹੁਣ ਬੇਸਿਕਲੀ ਤਾਂ ਜਿਹੜੀ ਵੀ ਹੁਣ ਉੱਥੇ ਗੱਲ ਬਣਦੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਲੈ ਕੇ ਗੱਲ ਬਣੀ ਕਿ ਮਹਾਰਾਜ ਦੇ ਸਰੂਪ ਜਿਹੜੇ ਲਾਪਤਾ ਹੋਏ ਉਹਨਾਂ ਚੋਂ ਕੁਝ ਸਰੂਪ ਉੱਥੇ ਹੈਗੇ ਨੇ ਜਾਂ ਉਹ ਸਰੂਪ ਹੋ ਸਕਦੇ ਨੇ।
ਹੂੰ ਹੂੰ
ਇਹ ਦਾਅਵਾ ਇਹ ਜਾਂਚ ਮੰਗਦਾ, ਇਹ ਇਹ ਸਾਰੀ ਜਾਂਚ ਦੀ ਗੱਲ ਆ। ਜਾਂਚ ਚੋਂ ਨਿਕਲ ਆਊਗੀ ਤਾਂ ਉਹ ਚ ਕਲੈਰਿਟੀ ਆ ਜਾਊਗੀ ਕਿ ਕਿੰਨੀ ਗੱਲ ਸੱਚ ਹੈ ਕਿ ਨਹੀਂ ਹੈ। ਮਗਰ ਫਿਰ ਵੀ ਮੰਨ ਲਓ ਕਿ ਤਿੰਨ ਸੌ ਅਠਾਈ ਸਰੂਪਾਂ ਚੋਂ ਉਹ ਸਰੂਪ ਉਧਰ ਨਹੀਂ ਹੈਗੇ, ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਾਂ ਉੱਥੇ ਗੁਰਦੁਆਰਾ ਸਾਹਿਬ ਹੋ ਸਕਦਾ ਆ?
ਹੂੰ ਹੂੰ
ਜਿਹੜੇ ਉੱਥੇ ਜਾ ਕੇ ਸਿੱਖੀ ਭੇਖ ਦੇ ਅੰਦਰ ਦਾਅਵਾ ਸਿੱਖੀ ਦਾ ਰੱਖ ਕੇ ਇਹ ਗੱਲ ਕਹਿ ਰਹੇ ਆ ਕਿ ਉੱਥੇ ਸਭ ਕੁਝ ਠੀਕ ਆ, ਮਰਿਆਦਾ ਅਨੁਸਾਰ ਹੈ।
ਹੂੰ
ਇਹਦਾ ਮਤਲਬ ਹੈ ਕਿ ਜੇ ਇਹਨਾਂ ਕੋਲ ਪੈਸੇ ਜ਼ਿਆਦਾ ਆ, ਉਹ ਸੋਨੇ ਦੇ ਮਹਿਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੈਦ ਕਰ ਲੈਣ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉੱਥੇ ਇਹ ਮੰਨਾਂਗੇ ਕਿ ਉੱਥੇ ਉੱਥੇ ਉਹਨਾਂ ਦਾ ਸਤਿਕਾਰ ਸਾਡੇ ਨਾਲੋਂ ਵੱਧ ਹੋ ਰਿਹਾ।
ਹੂੰ ਹੂੰ ਹੂੰ
ਇਹ ਗੱਲ ਸਰਾਸਰ ਗਲਤ ਆ।
ਹੂੰ
ਇਹ ਗਲਤ ਗੱਲ ਨੂੰ ਕੱਟਣ ਦੀ ਬੜੀ ਲੋੜ ਹੈਗੀ ਹੈ। ਸਿੱਖ ਜਥੇਬੰਦੀਆਂ ਨੂੰ ਮੈਂ ਇਹ ਗੁਜ਼ਾਰਿਸ਼ ਕਰਦਾ ਕਿ ਵੋਟ ਪੋਲਿਟਿਕਸ ਵਾਲਿਆਂ ਦੀ ਅਲੱਗ-ਅਲੱਗ ਮਜਬੂਰੀ ਹੋ ਸਕਦੀ ਹੈ। ਭਗਵੰਤ ਮਾਨ ਦਾ ਯੂ ਟਰਨ ਲੈਣਾ ਲਾਜ਼ਮੀ ਹੈ, ਉਹਨਾਂ ਨੂੰ ਵੋਟ ਜਾਂਦੀ ਦਿਸਦੀ ਹੈ।
ਹੂੰ ਹੂੰ
ਸੁਖਬੀਰ ਬਾਦਲ ਦਾ ਇਸ ਜਗ੍ਹਾ ਤੇ ਆ ਕੇ ਉਸ ਚੀਜ਼ ਨੂੰ ਕੈਸ਼ ਕਰਨਾ ਲਾਜ਼ਮੀ ਹੈ, ਉਹਨੂੰ ਉੱਤੇ ਵੋਟਾਂ ਦਿਸਦੀਆਂ ਆ।
ਹੂੰ
ਮਗਰ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋ ਹੋ ਰਿਹਾ ਉਹ ਠੀਕ ਹੈ?
ਹੂੰ
ਕੀ ਅਸੀਂ ਮਰਿਆਦਾ ਦੇ ਨਾਮ ਤੇ ਚੁੱਪ ਕਰ ਜਾਈਏ ਜਿੱਥੇ ਬੰਦੇ ਜ਼ਿਆਦਾ ਗਿਣਤੀ 'ਚ ਨੇ?
ਜਿਵੇਂ ਤੁਸੀਂ ਦੱਸ ਰਹੇ ਸੀ, harjinder singh dhami ਨੇ ਵੀ ਇਹਦੇ ਉੱਤੇ ਜਸਟੀਫਿਕੇਸ਼ਨ ਦਿੱਤੀ, ਪਰ ਇਹ ਇਹ ਸਾਰੀਆਂ ਗੱਲਾਂ ਜਿਵੇਂ ਤੁਸੀਂ ਕਹਿੰਦੇ ਹੋ ਸਿਆਸਤਦਾਨ ਕੈਸ਼ ਕਰਦਾ ਸਮਝਿਆ ਜਾ ਸਕਦਾ, ਪਰ harjinder singh dhami ਕੈਸ਼ ਕਰਦੇ ਸਮਝੇ ਸਮਝੇ ਨਹੀਂ ਜਾ ਰਹੇ।
ਹੂੰ harjinder singh dhami ਅਸਲ 'ਚ ਕੀ ਹੈ ਨਾ, ਉਹ ਵਕੀਲ ਵੀ ਹੈਗੇ ਨੇ ਤੇ ਉਹ ਬਾਦਲਾਂ ਦੇ ਗੁਲਾਮ ਵੀ ਹੈਗੇ ਨੇ।
ਹੂੰ ਹੂੰ
ਉਹਨਾਂ ਦਾ ਕੰਮ ਹੀ ਹੈਗਾ ਕਿ ਸ਼ਬਦਾਂ ਦੇ ਨਾਲ ਗੱਲ ਨੂੰ ਜਿਹੜਾ ਬਦਲਣਾ ਜਾਂ ਧੋਖੇ ਦੇ ਨਾਲ ਦੂਜਿਆਂ ਨੂੰ ਗੁੰਮਰਾਹ ਕਰਨਾ।
ਹੂੰ
ਉਹਨਾਂ ਨੇ ਗੁੰਮਰਾਹ ਕੀਤਾ ਇੱਥੇ ਕੌਮ ਨੂੰ। ਮੈਂ ਦੱਸਦਾ ਉਹਨਾਂ ਨੇ ਹੁਣ ਉੱਥੇ ਜਾ ਕੇ ਕੀ ਕਹਿਣਾ, ਕੀ ਵੇਖਿਆ, ਉਹਨਾਂ ਦੀ ਅੱਖਾਂ ਕੀ ਵੇਖਦੀਆਂ ਨੇ।
ਜੀ।
ਉਹਨਾਂ ਦੀ ਅੱਖਾਂ ਇਹ ਵੇਖਦੀਆਂ ਨੇ ਕਿ ਜਿਹੜਾ ਮਹਾਰਾਜ ਦਾ ਦਰਬਾਰ ਸਜਿਆ ਹੋਇਆ, ਉਹ 'ਚ ਜਿਹੜੀ ਮਹਾਰਾਜ ਦੀ ਤਾਬਿਆ ਤੇ ਗ੍ਰੰਥੀ ਸਿੰਘ ਬੈਠਾ, ਉਹ ਸਾਬਤ ਸੂਰਤ ਬੈਠਾ, ਅੰਮ੍ਰਿਤਧਾਰੀ ਬੰਦਾ ਬੈਠਾ, ਮਹਾਰਾਜ ਦੇ ਸਰੂਪ ਦੇ ਆਲੇ ਦੁਆਲੇ ਜਿਹੜੇ ਨੇ ਗੁਰਸਿੱਖ ਖੜੇ ਨੇ, ਚਵਰ ਛਤਰ ਤਖਤ ਦਾ ਮਾਲਕ ਬੈਠਾ ਆ, ਸਾਰੀ ਚੀਜ਼ਾਂ ਦੀ ਸਹੂਲਤਾਂ ਨੇ, ਮਹਾਰਾਜ ਦਾ ਸੁੱਖ ਆਸਣ ਕਰਨ ਦਾ ਜਿਹੜਾ ਥਾਂ ਦੇ ਕੇ ਆਇਆ ਹੋਣਾ ਉਹ, ਕਿਉਂਕਿ ਉਹ ਬਾਰ-ਬਾਰ ਦਾਅਵਾ ਕਰਦੇ ਆ ਕਿ ਜਿੱਦਾਂ ਦਾ ਸੱਚਖੰਡ ਸੁੱਖ ਆਸਣ ਕਰਨ ਦੀ ਥਾਂ ਜਿਹੜੀ ਹੁੰਦੀ ਆ, ਜਿੱਦਾਂ ਦੀ ਉਹਨਾਂ ਨੇ ਬਣਾਈ ਆ, ਉਦਾਂ ਦੀ ਤਾਂ ਕਿਤੇ ਹੋਰ ਵੀ ਨਹੀਂ ਹੈਗੀ।
ਹੂੰ ਹੂੰ ਉਵੇਂ ਦੀ ਹੋਣੀ।
ਮੈਂ ਆਪਣੀ ਅੱਖਾਂ ਨਾਲ ਵੇਖੀ ਥਾਂ ਉਹ।
ਅੱਛਾ। ਹੂੰ
ਮੈਂ ਮੰਨਦਾ ਕਿ ਸੁੰਦਰੀਕਰਨ ਬਹੁਤ ਸੋਹਣਾ ਕੀਤਾ।
ਹੂੰ
ਹੁਣ ਜੇ ਸੁੰਦਰੀਕਰਨ ਬਹੁਤ ਸੋਹਣਾ ਕਰ ਦਈਏ, ਕਿ ਮੈਂ ਸਾਹਿਬ ਸਿੰਘ ਨੂੰ ਜ਼ਬਰਦਸਤੀ ਆਪਣੇ ਘਰ ਰੱਖ ਸਕਦਾ?
ਹੂੰ
ਮੰਨ ਲਓ ਮੇਰੇ ਕੋਲ ਬਹੁਤ ਪੈਸਾ ਆ, ਮੈਂ ਬਹੁਤ ਵੱਡੀਆਂ ਗੱਡੀਆਂ 'ਚ ਘੁੰਮਦਾ, ਤੇ ਕੀ ਮੈਂ ਕਿਸੇ ਨੂੰ ਵੀ ਗੱਡੀ 'ਚ ਬਿਠਾ ਲੂੰਗਾ?
ਹੂੰ ਹੂੰ
ਇਹ ਚੀਜ਼ ਜਿਹੜੀ ਹੈ ਨਾ ਸ਼੍ਰੋਮਣੀ ਕਮੇਟੀ ਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੈੱਕ ਕਰਨ ਵਾਲੀ ਬਣਦੀ ਸੀ।
ਹੂੰ
ਹੁਣ ਅਸੀਂ ਜਿਹੜੇ ਆਮ ਲੋਕਾਂ ਦੇ ਵਿੱਚ ਆਮ ਕਰਕੇ ਜਾਣੇ ਜਾਂਦੇ ਕਿ ਆਮ ਹਨਾ, ਸਾਡੇ ਕੋਲ ਕਿਉਂਕਿ ਕੋਈ ਵੱਡਾ ਉਹਨਾਂ ਦੇ ਮੁਤਾਬਕ ਰੁਤਬਾ ਨਹੀਂ ਹੈਗਾ, ਪਰ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਸ ਸਿੱਖ ਹਾਂ, ਅਸੀਂ ਇਹ ਗੱਲ ਮੰਨਦੇ ਹਾਂ ਕਿ ਉੱਥੇ ਮਰਿਆਦਾ ਜਿਹੜੀ ਹੈ ਨਹੀਂ ਨਿਭਾਈ ਜਾ ਸਕਦੀ।
ਹੂੰ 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 ਹੂੰ
ਜੇ ਉਹ ਰਸੋਖਾਨਾ ਆ, ਉਹਨੂੰ ਰਸੋਖਾਨੇ ਦੀ ਤਰ੍ਹਾਂ ਹੀ ਚਲਾਇਆ ਜਾ ਸਕਦਾ। ਜੇ ਮਜ਼ਾਰ ਹੈਗੀ, ਉਹਨੂੰ ਮਜ਼ਾਰ ਦੀ ਤਰ੍ਹਾਂ ਹੀ ਚਲਾਇਆ ਜਾ ਸਕਦਾ। ਜੇ ਮੰਦਿਰ ਹੈ ਤੇ ਮੰਦਿਰ ਦੀ ਤਰ੍ਹਾਂ ਚਲਾਇਆ ਜਾ ਸਕਦਾ।
ਹੂੰ
ਇਤਰਾਜ਼ ਤੇ ਸਾਨੂੰ ਸਿਰਫ ਇੰਨਾ ਹੀ ਹੈ ਨਾ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਮੁਤਾਬਕ ਉੱਥੇ ਮਰਿਆਦਾ ਨਹੀਂ ਜਿਹੜੀ ਹੈ ਨਿਭਾਈ ਜਾ ਰਹੀ।
ਹੂੰ ਨਹੀਂ ਭਾਈ ਸਾਹਿਬ, ਇਹਦੇ ਵਿੱਚ ਇਹ ਵੀ ਗੱਲ ਹੈ ਕਿ ਸਿਰਫ ਗੱਲ ਰਾਜਾ ਸਾਹਿਬ ਦੀ ਨਹੀਂ ਹੈਗੀ ਜਾਂ ਉਹਨਾਂ ਦੇ ਉਹਨਾਂ ਦੇ ਸਥਾਨ ਦੀ ਨਹੀਂ ਹੈਗੀ।
ਹੂੰ ਹੂੰ
ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਡੇਰੇ ਨੇ ਜਿੱਥੇ ਗ੍ਰੰਥ ਸਾਹਿਬ ਦੀ ਬੀੜ ਪਈ ਹੋਈ ਹੈ, ਭਾਵੇਂ ਉਹ ਡੇਰਾ ਰਾਧਾ ਸੁਆਮੀ ਹੋ ਜਾਵੇ, ਉੱਥੇ ਵੀ ਉੱਥੇ ਵੀ ਇੱਕ ਗੁਰੂ ਨੂੰ ਪੂਜਿਆ ਜਾ ਰਿਹਾ ਤੇ ਉਹਨਾਂ ਦੇ ਪੈਰਲਲ ਉੱਥੇ ਵੀ ਗ੍ਰੰਥ ਸਾਹਿਬ ਦੀ ਬੀੜ ਪਈ ਹੋਈ ਹੈ, ਹੋਰ ਡੇਰੇ ਵੀ ਮੌਜੂਦ ਨੇ।
ਹੂੰ ਹੂੰ
ਫਿਰ ਜਾਂ ਤਾਂ ਮਰਿਆਦਾ ਹਰ ਇੱਕ ਲਈ ਇੱਕ ਹੋਵੇ।
ਬਿਲਕੁਲ ਤੁਹਾਡੀ ਸਾਹਿਬ ਸਿੰਘ ਗੱਲ ਬਿਲਕੁਲ ਸੌ ਚੋਂ ਸੌ ਆ।
ਹੂੰ
ਸਾਡੇ ਜਥੇਦਾਰ ਨੇ ਅੱਜ ਤੱਕ ਨਾਮਧਾਰੀਆਂ ਦੇ ਖਿਲਾਫ ਸਟੇਟਮੈਂਟ ਨਹੀਂ ਦਿੱਤੀ।
ਹੂੰ
ਨਾਮਧਾਰੀ ਇੱਕ ਪਾਸੇ ਆਪਣੇ ਆਪ ਨੂੰ ਗੁਰੂ ਖਵਾਉਂਦੇ ਆ, ਬਰਾਬਰ ਗੁਰੂ ਦੇ ਮੰਜਾ ਡਾਹ ਕੇ ਬਹਿੰਦੇ ਆ।
ਹੂੰ
ਅੱਜ ਤੱਕ ਤੁਸੀਂ ਦੱਸੋ ਜਥੇਦਾਰ ਅਕਾਲ ਤਖਤ ਸਾਹਿਬ ਦੀ ਕਿਹੜੀ ਸਟੇਟਮੈਂਟ ਆਈ ਹੋਵੇ? ਤੁਸੀਂ ਰਾਧਾ ਸੁਆਮੀ ਦਾ ਜ਼ਿਕਰ ਕਰਦੇ ਆ, ਤੇ ਰਾਧਾ ਸੁਆਮੀ ਚਲੋ ਮੰਨਦੇ ਨੇ ਨਾ ਕਿ ਉਹ ਡੇਰਾ ਨਹੀਂ, ਡੇਰੇ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ, ਗੁਰਦੁਆਰਾ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜ਼ਰੂਰ ਹੋਊਗਾ ਜੇ ਗੁਰਦੁਆਰਾ ਸਾਹਿਬ ਬਣਿਆ ਤਾਂ।
ਹੂੰ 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 ਹੂੰ
ਕੀ ਉੱਥੇ ਗੁਰੂ ਗੁਰਦੁਆਰਾ ਸਾਹਿਬ ਦੇ ਲਈ ਜਿਹੜੀਆਂ ਚੀਜ਼ਾਂ ਨੂੰ ਅਸੀਂ ਪਹਿਲ ਕਦਮੀ ਦਿੰਦੇ ਆ ਜਾਂ ਜਿਹੜੀਆਂ ਜ਼ਰੂਰੀ ਨੇ, ਕੀ ਉਹ ਸਾਰੀਆਂ ਉੱਥੇ ਮੌਜੂਦ ਨੇ?
ਨਹੀਂ ਹੈਗੀ।
ਮਤਲਬ ਹੀ ਹੈ ਨਹੀਂ।
ਹੂੰ
ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੀਆਂ ਛੇ ਨਿਸ਼ਾਨੀਆਂ ਹੁੰਦੀਆਂ ਨੇ।
ਜੀ।
ਕੱਲਾ ਲੰਗਰ ਜਾਂ ਕੱਲਾ ਜਿਹੜਾ ਗੁਰੂ ਦਾ ਦਰਬਾਰ ਨਹੀਂ ਹੁੰਦਾ, ਨਿਸ਼ਾਨ ਸਾਹਿਬ ਵੀ ਹੁੰਦਾ, ਗੁਰੂ ਦਾ ਗ੍ਰੰਥੀ ਵੀ ਉੱਥੇ ਹੁੰਦਾ, ਗੁਰੂ ਦਾ ਵਜ਼ੀਰ ਵੀ ਉੱਥੇ ਹੁੰਦਾ, ਗੁਰੂ ਦੇ ਗ੍ਰੰਥੀ ਦੇ ਉਸ ਲਾਇਕ ਬਾਬਾ ਬੁੱਢਾ ਸਾਹਿਬ ਦੇ ਲਾਇਕ ਜੀਵਨ ਵੀ ਹੁੰਦੇ ਆ, ਉੱਥੇ ਰਹਿਤ ਮਰਿਆਦਾ ਵੀ ਹੁੰਦੀ ਆ, ਉੱਥੇ ਬੰਦੇ ਦੇ ਲਈ ਰਹਿਣ ਦਾ ਪ੍ਰਬੰਧ ਵੀ ਹੁੰਦਾ, ਉੱਥੇ ਗੁਰਸਿੱਖੀ ਦਾ ਪ੍ਰਚਾਰ ਵੀ ਹੁੰਦਾ, ਉੱਥੇ ਡੇਰਾਵਾਦ ਦੀ ਖਿਲਾਫਤ ਵੀ ਹੁੰਦੀ ਆ, ਉੱਥੇ ਦੇਹਧਾਰੀ ਦੀ ਖਿਲਾਫਤ ਵੀ ਹੁੰਦੀ ਆ।
ਹੂੰ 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 ਹੂੰ
ਤੁਸੀਂ ਸਾਰਾ ਕੁਝ ਨਾਲ ਨਾਲ ਬਰਾਬਰ ਕਰੀ ਜਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਵੀ ਤੁਸੀਂ ਨਾਲ ਜਿਹੜਾ ਹੈਗਾ ਆਪਣੇ ਨਾਲ ਰੱਖੋ।
ਹੂੰ
ਇਹਦਾ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਕੋਈ ਵੀ ਲੈ ਕੇ ਜਾ ਸਕਦਾ, ਉਹਦੇ ਲਈ ਕੋਈ ਮਰਿਆਦਾ ਨਹੀਂ।
ਹੂੰ ਹੂੰ
ਮਰਿਆਦਾਵਾਂ ਸਿਰਫ ਬੰਦਿਆਂ ਲਈ ਹੈਗੀਆਂ, ਉਹ ਵੀ ਜਿਹੜੇ ਉਹ ਬੰਦੇ ਜਿਹੜੇ ਤੁਹਾਡੇ ਖਿਲਾਫ ਨੇ, ਜਿਹੜੇ ਤੁਹਾਡੇ ਹੱਕ 'ਚ ਨੇ, ਉਹਨਾਂ ਨੂੰ ਸਭ ਮਾਫ ਆ।
ਹੂੰ ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਕਰਕੇ ਇਹ ਜਿਹੜੀ ਇੰਟਰਵਿਊ ਆ, ਇਹ ਮੈਂ ਚ ਇਹ ਦੱਸਣਾ ਚਾਹੁੰਦਾ ਆ, ਚਾਹੇ ਗੱਲ ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਨਾ ਵੀ ਜੁੜਦੀ ਹੋਵੇ, ਮਗਰ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਰਾਜਨੀਤੀ ਹੋ ਰਹੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਰਾਜਨੀਤੀ ਦਾ ਵਿਸ਼ਾ ਇਹਨਾਂ ਦਾ ਰਾਜਨੀਤੀ ਦਾ ਵਿਸ਼ਾ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਤਾਂ ਸਾਡੇ ਮਤਲਬ ਸਾਡੇ ਮਾੜੇ ਭਾਗ ਨੇ ਕਿ ਅਸੀਂ ਫਸ ਗਏ ਹਾਂ ਇਸ ਜੰਜਾਲ ਦੇ ਵਿੱਚ, ਤੇ ਸਾਡੇ ਕੋਲ ਕੋਈ ਲੀਡਰ ਨਹੀਂ ਇਦਾਂ ਦਾ ਚੱਜ ਦਾ ਸਾਹਮਣੇ ਫਰੰਟ ਤੇ ਹੈਗਾ ਜਿਹੜਾ ਇਹ ਗੱਲ ਕਰ ਸਕੇ, ਤੇ ਅਸੀਂ ਇਹ ਅਗਵਾਈ ਕਰ ਰਹੇ ਹਾਂ, ਅਸੀਂ ਇਹ ਗੱਲ ਲੋਕਾਂ ਦੇ ਮੂਹਰੇ ਲੈ ਕੇ ਆ ਰਹੇ ਹਾਂ।
ਹੂੰ
ਜੇ ਮੇਰੀ ਗੱਲ ਨਾ ਦਰੁਸਤ ਨਿਕਲੇ ਮੈਂ ਜਵਾਬਦੇਹ ਹਾਂ,
ਹੂੰ ਪਰ ਇਹ
ਮਗਰ ਕੀ harjinder singh dhami ਧਾਮੀ ਜਵਾਬਦੇਹ ਹੈਗਾ ਜਿਹੜੀ ਏਡੀ ਵੱਡੀ ਸਟੇਟਮੈਂਟ ਦੇ ਕੇ ਆਇਆ?
ਹੂੰ ਹੂੰ
ਮੈਂ ਤਾਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ harjinder singh dhami ਨੂੰ ਅਸੀਂ ਘੇਰਨਾ ਆ, ਉਹਨੂੰ ਪੁੱਛਣਾ ਆ ਕਿ ਤੂੰ ਕਿਹੜੀ ਮਰਿਆਦਾ ਪੜ੍ਹੀ ਹੈ ਤੇ ਅਸੀਂ ਕਿਹੜੀ ਮਰਿਆਦਾ ਪੜ੍ਹੀ ਹੈ, ਉਹ ਕਿਹੜੇ ਮੂੰਹ ਨਾਲ ਉੱਥੇ ਜਾ ਕੇ ਉਹਨੂੰ ਕਲੀਨ ਚਿੱਟ ਦੇ ਕੇ ਆਇਆ।
ਹੂੰ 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 ਹੂੰ
ਉਹ ਤਾਂ ਨਿਰੋਲ ਧਾਰਮਿਕ ਸ਼ਖਸੀਅਤ ਸੀਗਾ ਨਾ, ਉਹ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈਗਾ।
ਹੂੰ
ਜੇ ਉਹ ਕਿਸੇ ਜ਼ਿਲ੍ਹਾ ਦਾ ਪ੍ਰਧਾਨ ਹੈਗਾ ਜਾਂ ਕਿਸੇ ਸੰਸਥਾ ਦਾ ਪ੍ਰਧਾਨ ਹੈਗਾ, ਉਹ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਉਹਦਾ ਕੀ ਬਣਦਾ ਉੱਥੇ ਜਾ ਕੇ ਕਲੀਨ ਚਿੱਟ ਦੇਣਾ?
ਹੂੰ ਹੂੰ ਨਹੀਂ, ਵੈਸੇ ਜੇ ਤੁਸੀਂ ਗੱਲ ਕੀਤੀ, ਮੈਨੂੰ ਅੱਜ ਸਵੇਰੇ ਟ੍ਰਿਬਿਊਨ 'ਚ ਲੱਗੀ ਇੱਕ ਸੁਰਖੀ ਚੇਤੇ ਆ ਗਈ ਤੇ harjinder singh dhami ਕਲੇਮ ਕਰਦੇ ਪਏ ਆ, ਕਹਿੰਦੇ ਕਿ ਮੈਂ ਸੋਲਜਰ ਆ ਅਕਾਲੀ ਫੌਜ ਦਾ, ਤੇ ਉਹ ਉਹ ਚੰਗੀ ਗੱਲ ਵੀ ਹੈ।
ਹੂੰ ਹੂੰ ਸੋਲਜਰ।
ਉਹਨਾਂ ਨੇ ਬਹੁਤ ਵਾਰੀ ਇਹ ਵੀ ਦੱਸਿਆ ਹੈ ਕਿ ਉਹ ਅਕਾਲੀ ਦਲ ਦੀ ਪੋਲੀਟੀਕਲ ਟੀਮ ਦਾ ਵੀ ਇੱਕ ਹਿੱਸਾ ਹੈਗੇ ਨੇ। ਇਹਦੇ ਵਿੱਚ ਫਿਰ ਮੈਨੂੰ ਲੱਗਦਾ ਕੋਈ ਦੋ ਰਾਏ ਰਹਿ ਨਹੀਂ ਜਾਂਦੀ।
ਹੂੰ ਹੂੰ ਉਹ ਕਿਉਂਕਿ ਇਹਨਾਂ ਨੂੰ ਹੁੰਦਾ ਨਾ ਕਿ ਇੱਕ ਉਮਰ ਤੋਂ ਬਾਅਦ ਸਾਨੂੰ ਐਮਐਲਏ ਦੀ ਚੋਣ ਵੀ ਲੜਨੀ ਹੈ, ਇੱਕ ਉਮਰ ਤੋਂ ਬਾਅਦ ਸਾਨੂੰ ਕੋਈ ਚੌਧਰ ਵੀ ਲੈਣੀ ਹੈ, ਤੇ ਉਹ ਕੀ ਕਰਦੇ, ਉਹ ਬੈਠੇ ਪੈਰਾਂ 'ਚ ਹੀ ਰਹਿੰਦੇ ਆ।
ਹੂੰ
ਉਹ ਤਾਂ ਕਰਕੇ ਉਹ ਦੱਸਣ ਦੇ ਆ ਕਿ ਉਹ ਕਿੰਨੇ ਕੁ ਵਫਾਦਾਰ ਨੇ ਆਪਣੀ ਪਾਰਟੀ ਨੂੰ ਲੈ ਕੇ।
ਹੂੰ
ਵਫਾਦਾਰੀ ਤਾਂ ਦੇਖੋ ਸਿੱਖਾਂ ਦੇ ਖੂਨ ਦੇ ਵਿੱਚ ਵਫਾਦਾਰੀ ਆ।
ਹੂੰ ਹੂੰ
ਵਫਾਦਾਰੀ ਕਿਸੇ ਬੰਦੇ ਨੂੰ ਦਿਖਾਉਣ ਲਈ ਨਹੀਂ ਹੈ, ਵਫਾਦਾਰੀ ਅਕਾਲ ਨੂੰ ਦਿਖਾਉਣ ਲਈ ਹੈ। ਤਾਂ ਆਪਣੇ ਆਪ ਨੂੰ ਅਕਾਲੀ ਅਖਵਾਉਂਦੇ ਸੀ ਸਾਡੇ ਸਾਰੇ ਬਜ਼ੁਰਗ। ਹੁਣ ਬਾਦਲਾਂ ਦੇ ਅਸੀਂ ਅਕਾਲੀ ਥੋੜ੍ਹੀ ਅਖਵਾ ਸਕਦੇ ਹਾਂ, ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਅਕਾਲੀ ਥੋੜ੍ਹੀ ਅਖਵਾ ਸਕਦੇ ਹਾਂ।
ਹੂੰ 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 ਹੂੰ
ਅਕਾਲੀ ਤਾਂ ਅਸੀਂ ਰਹਾਂਗੇ ਕਿਉਂਕਿ ਅਕਾਲ ਪੁਰਖ ਨੂੰ ਮੰਨਦੇ ਹਾਂ, ਮਗਰ ਇਹਨਾਂ ਦੇ ਅਸੀਂ ਅਕਾਲੀ ਨਹੀਂ ਹੈਗੇ।
ਹੂੰ
ਇਸ ਗੱਲ ਕਰਕੇ ਇਹ ਗੱਲ ਤਾਂ ਜਿਹੜੀ ਉਹਨੇ ਲਿਖੀ ਹੈ, ਜਿਹੜੀ ਸਵੇਰੇ ਮੈਂ ਵੀ ਪੜ੍ਹੀ ਆ, ਟ੍ਰਿਬਿਊਨ ਅਖਬਾਰ 'ਚ ਲੱਗੀ ਹੋਆ ਕਿ ਸੋਲਜਰ ਹੈ ਉਹ ਪਾਰਟੀ ਦਾ।
ਹੂੰ
ਦੇਖੋ, ਇਹੋ ਜਿਹੇ ਸੋਲਜਰ ਇੱਥੇ ਸਾਡੇ ਸ਼ਹਿਰ 'ਚ ਵੀ ਤੁਰੇ ਫਿਰਦੇ ਨੇ, ਉਹ ਸਿੱਖਾਂ ਨੂੰ ਫੇਸ ਨਹੀਂ ਕਰ ਸਕਦੇ।
ਹੂੰ ਹੂੰ
ਐਡੇ ਇਹੋ ਜਿਹੇ ਸੋਲਜਰ ਨਹੀਂ। ਸੋਲਜਰ ਦਾ ਮਤਲਬ ਤਾਂ ਉਹ ਕੰਮ ਲੜਨਾ, ਤੇ ਤੁਸੀਂ ਆਪਣੀ ਕੌਮ ਨੂੰ ਨਹੀਂ ਸੰਤੁਸ਼ਟ ਕਰ ਸਕਦੇ, ਕਾਹਦੇ ਤੁਸੀਂ ਸੋਲਜਰ ਆ?
ਹੂੰ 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 ਅੱਛਾ ਭਾਈ ਸਾਹਿਬ, ਮੈਂ ਅੰਤ ਵਿੱਚ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਹੁਣ ਜਿਹੜਾ ਤਿੰਨ ਸੌ ਅਠਾਈ ਸਰੂਪ ਦਾ ਇਹ ਮਾਮਲਾ ਆ, ਜਿਸ ਹੱਦ ਤੱਕ ਇਹ ਪਹੁੰਚ ਗਿਆ ਆ, ਤੁਹਾਨੂੰ ਕੀ ਲੱਗਦਾ ਕਿ ਇਹਦਾ ਭਵਿੱਖ ਤੇ ਵਰਤਮਾਨ ਕੀ ਹੈ?
ਦੇਖੋ, ਵੈਸੇ ਤਾਂ ਇਹ ਗੱਲ ਬਹੁਤ ਨਜਾਇਜ਼ ਹੈ ਕਿ ਆਪਾਂ ਹਜੇ ਤੱਕ ਕੋਈ ਇਹਦਾ ਹੱਲ ਨਹੀਂ ਕਰ ਸਕੇ।
ਜੀ।
ਸਮਾਂ ਬਹੁਤ ਹੋ ਗਿਆ, ਸਮਾਂ ਬਹੁਤ ਹੋ ਗਿਆ ਤੇ ਇਹ ਘਟਨਾਵਾਂ ਜਿਹੜੀਆਂ ਨੇ ਇਹ ਵੱਧਦੀਆਂ ਹੀ ਹੈ, ਘਟਦੀਆਂ ਨਹੀਂ ਹੈਗੀਆਂ।
ਹੂੰ
ਜਿੱਦਾਂ ਹੁਣ ਜਿਹੜੀ ਜਾਂਚ ਹੋਈ ਨਾ, ਤੇ ਦੇਖੋ ਤਿੰਨ ਸੌ ਅਠਾਈ ਸਰੂਪ ਤੋਂ ਬਾਅਦ ਇਹ ਗੱਲ ਤੁਹਾਡੇ ਵੀ ਸਾਹਮਣੇ ਆਈ ਹੈ ਕਿ ਹੋਰ ਵੀ ਬਹੁਤ ਸਾਰੇ ਸਰੂਪ ਜਿਹੜੇ ਨੇ ਲਾਪਤਾ ਨੇ।
ਹੂੰ ਹੂੰ
ਤੇ ਜੇ ਇੰਨੀ ਵੱਡੀ ਗਿਣਤੀ ਦੇ ਵਿੱਚ ਕੋਈ ਗੁਨਾਹ ਹੋਇਆ ਤੇ ਉਹਦੀ ਸਜ਼ਾ ਜਦ ਤੱਕ ਨਹੀਂ ਮਿਲਦੀ ਨਾ, ਤਦ ਤੱਕ ਤਸੱਲੀ ਤਾਂ ਨਹੀਂ ਹੈਗੀ।
ਹੂੰ
ਮਗਰ ਇੱਕ ਗੱਲ ਤਾਂ ਪੱਕੀ ਹੈ, ਆ ਜਿੱਦਾਂ ਆ ਡਾਇਨਾਸੌਰ ਨੂੰ ਪਟਾ ਪਾ ਕੇ ਦੱਸਣ ਡਏ ਆ ਕਿ ਡਾਇਨਾਸੌਰ ਮੁੜ ਕੇ ਆ ਰਹੇ ਨੇ ਨਾ, ਇਹ ਗੱਲ ਭੁੱਲ ਜਾਣ ਕਿ ਬਾਦਲਾਂ ਦਾ ਪਿੱਛਾ ਸਾਡੇ ਵਰਗੇ ਬੰਦੇ ਛੱਡਣਗੇ।
ਹੂੰ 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 ਹੂੰ
ਆਪਾਂ ਕਦੀ ਇਹਨਾਂ ਨੂੰ ਮਾਫ ਨਹੀਂ ਕਰ ਸਕਦੇ।
ਹੂੰ
ਆਪਾਂ ਉਸ ਕਿਸੇ ਨੂੰ ਵੀ ਨਹੀਂ ਏਦਾਂ ਦੇ ਬੰਦੇ ਨੂੰ ਮਾਫ ਕਰ ਸਕਦੇ ਜਿਹਨੇ ਕਦੀ ਗੁਰੂ ਦੇ ਨਾਲ ਮੱਥਾ ਲਾਇਆ ਹੋਵੇ।
ਹੂੰ
ਤੇ ਇਹ ਗੱਲ ਇਹਨਾਂ ਤੇ ਵੀ ਉਦਾਂ ਹੀ ਢੁਕਦੀ ਹੈ। ਸੋ ਅਸੀਂ ਇਹ ਗੱਲ ਲੋਕਾਂ ਨੂੰ ਭੁੱਲਣ ਨਹੀਂ ਦਿਆਂਗੇ।
ਠੀਕ ਹੈ, ਬਿਲਕੁਲ। ਇਹ ਸਥਿਤੀ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।